ਤੇ ਜੇ ਆਪਾਂ ਗੱਲ ਕਰੀਏ, ਐਸਟੀਮੇਟ ਲਾਈਏ ਤਾਂ ਕਿੰਨੇ ਕੁ ਕਿੱਲੇ ਦੀ ਜਿਹੜੀ ਹੈ ਅੱਗ ਹੈ ਜਿਹੜੀ ਉਹ ਝੁਲਸ ਚੁੱਕੀ ਹੈ?
ਸੱਤ ਅੱਠ ਕਿੱਲੇ ਤਾਂ ਕਣਕ ਦੇ ਹੋਏ ਆ ਜੀ, ਬਾਕੀ ਸੱਤ ਅੱਠ ਕਿੱਲੇ ਦੂਏ ਜਿਹੜਾ ਆਪਣਾ ਉਹਦਾ ਤੂੜੀ ਵਾਲਾ ਲਾਣ ਜਲ ਗਿਆ ਜੀ ਜ਼ਿਮੀਂਦਾਰਾਂ ਦਾ।
ਤੇ ਜਿਹੜੀ ਤੁਸੀਂ ਕਹਿੰਦੇ ਵੀ ਹਰ ਸਾਲ ਕਣਕ ਨੂੰ ਅੱਗ ਲੱਗਦੀ ਹੈ, ਜਿਵੇਂ ਕਿ ਤੁਹਾਡੀ ਉਹ ਲਾਈਨ ਵਿੱਚੋਂ ਲੰਘਦੀ ਆ, ਤਾਂ ਤੁਸੀਂ ਬਿਜਲੀ ਵਾਲੇ ਨੂੰ ਕਦੀ ਕਿਹਾ ਵੀ ਇਹ ਲਾਈਨ ਦਾ ਜਿਹੜਾ ਕੋਈ ਨਾ ਕੋਈ ਜਲਾ ਸੋਲੂਸ਼ਨ ਕੀਤਾ ਜਾਵੇ?
ਫਰਜ਼ ਤਾਂ ਉਹਨਾਂ ਦਾ ਵੀ ਬਣਦਾ ਵੀ ਫਸਲਾਂ ਪੱਕੀਆਂ ਡਿਊਟੀ ਕਰਦੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਲਾਈਨ ਕੱਟਣੀ ਚਾਹੀਦੀ।
ਪਰਸੋਂ ਵੀ ਗੇੜਾ ਮਾਰ ਕੇ ਆਏ ਵੇ ਤੇ ਜੀ ਉਰੇ, ਪਰਸੋਂ ਵੀ ਗਏ ਆ।
ਭਾਜੀ, ਪਿਛਲੇ ਪਿਛਲੇ ਤੋਂ ਪਿਛਲੇ ਸਾਲ ਵੀ ਬਿਜਲੀ ਦੀ ਵਜ੍ਹਾ ਨਾਲ ਲੱਗੀ ਸੀ, ਇਸ ਸਾਲ ਵੀ ਉਹਦੇ ਵਜ੍ਹਾ ਨਾਲ ਲੱਗੀ ਅੱਗ। ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕੀਤੀ, ਸਾਡੇ ਕੋਲ ਤੇਰਾਂ ਮਿੰਟ 'ਚ ਇੱਥੇ ਪਹੁੰਚ ਗਏ।
ਤੇ ਹੁਣ ਇਹ ਲਾਈਨਾਂ ਦੀਆਂ ਤਾਰਾਂ ਹੀ ਬਹੁਤ ਢਿੱਲੀਆਂ ਜੀ। ਅੱਛਾ। ਹਾਂ, ਤਾਰ ਦਾ ਤਾਰ ਜੋੜਨੇ ਕਿਆ ਚਾਰ ਉਂਗਲ ਦਾ ਫਰਕ ਆ ਜੀ ਵਿੱਚ।
ਤੁਸੀਂ ਮੰਨਦੇ ਹੋ ਵੀ ਜਿਹੜਾ ਬਿਜਲੀ ਦਾ ਜਿਹੜਾ ਪਹਿਲਾਂ ਵੀ ਜਿਹੜਾ ਕਾਰਨ ਆ ਉਹ ਬਿਜਲੀ ਦੇ ਅੱਗ ਲੱਗਣ ਨਾਲ ਹੋਈ ਆ ਤੇ ਹੁਣ ਵੀ ਜਿਹੜਾ?
ਇਹ ਹਾਂ, ਇਹਨਾਂ ਤਾਰਾਂ ਦੇ ਕਾਰਨ ਇਹ ਅੱਗ ਲੱਗੀ ਆ ਜੀ।
ਤੇ ਹੁਣ ਤੁਸੀਂ ਬਿਜਲੀ ਮੁਲਾਜ਼ਮ ਨਾਲ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਬਿਜਲੀ ਮੁਲਾਜ਼ਮ ਵੀ ਫੇਰਦੇ ਆ ਜੀ ਉਰਾ।
ਤੇ ਸਾਡੇ ਵਿੱਚ ਜੇਈ ਸਾਹਿਬ ਮੌਜੂਦ ਹੈ। ਜੇਈ ਸਾਹਿਬ, ਇੱਕ ਦੱਸਿਆ ਜਾਂਦਾ ਕਿਸਾਨਾਂ ਵੱਲੋਂ ਕੋਈ ਔਰ ਕੋਈ ਲਾਈਨ ਦੀ ਕੋਈ ਸ਼ਾਰਟੇਜ ਹੁੰਦੀ ਹੈ ਜਿਹਦੇ ਕਰਕੇ ਅੱਗ ਲੱਗਦੀ ਹੈ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈ, ਸ਼ੋਰਟੇਜ ਕੋਈ ਨਹੀਂ, ਕਦੇ ਇੱਦਾਂ ਦੀ ਕੰਪਲੇਂਟ ਆਈ ਨਹੀਂ ਹੈ। ਅਸੀਂ ਤਾਂ ਟੀ ਓ ਦੇ ਥੱਲੇ ਤੇ ਆਪਣੀ ਕਣਕਾਂ ਵੀ ਵਢਾਈਆਂ ਪਹਿਲੇ।
ਕਣਕ ਤਾਂ ਜੀ ਹਰੇਕ ਸਾਲ ਅੱਗ ਲੱਗਦੀ, ਬਿਜਲੀ ਦੇ ਉੱਥੇ ਸਰਕਟ ਪੈਦਾ ਹੋ ਜਾਂਦਾ ਜੀ, ਉਹਦੇ ਕਰਕੇ ਮਤਲਬ ਅਚਨਚੇਤ ਤੇ ਲੱਗ ਜਾਂਦੀ, ਪਤਾ ਲੱਗਦਾ ਨਹੀਂ। ਹੁਣ ਵੀਹ ਪੱਚੀ ਕਿੱਲੇ ਬਰਬਾਦ ਹੋਏ ਗਏ।
ਕੱਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਕਿਸਾਨ ਦੇ ਚਿਹਰੇ ਉੱਤੇ ਬੜੀ ਹੀ ਖੁਸ਼ੀ ਦੀ ਜਿਹੜੀ ਲਹਿਰ ਸੀ, ਕਿਉਂਕਿ ਜਿਹੜੀ ਕਣਕ ਪੱਕ ਜਾਂਦੀ ਹੈ, ਇੱਕ ਵਿਆਹ ਤੋਂ ਘੱਟ ਉਹ ਉਹਨੂੰ ਖੁਸ਼ੀ ਨਹੀਂ ਹੁੰਦੀ ਹੈ। ਜੇ ਕਿਤੇ ਖੁਸ਼ੀ ਦੇ ਵਿੱਚ ਕੋਈ ਗਮੀ ਆ ਜਾਵੇ, ਅੱਜ ਤੁਸੀਂ ਦੇਖ ਰਹੇ ਹੋ ਜਿੱਥੇ ਅਸੀਂ ਖੜੇ ਹੋ, ਆ ਪੂਰਾ ਜਿਹੜਾ ਇਲਾਕਾ ਇਹ ਤਕਰੀਬਨ ਕਾਫੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਕਿਸਾਨਾਂ ਵੱਲੋਂ, ਟਰੈਕਟਰ ਜਿਹੜੇ ਵੱਡੇ ਵੱਡੇ ਟਰੈਕਟਰ ਲੈ ਕੇ ਗਏ ਆ ਔਰ ਉਹਨਾਂ ਨੂੰ ਵਾਹਿਆ ਗਿਆ, ਉਹਦੇ ਵਿੱਚ ਬਚਾਅ ਹੋ ਗਿਆ, ਲੇਕਿਨ ਕਾਫੀ ਜਿਹੜੀ ਇਹ ਫਸਲ ਹੈ ਉਹ ਜਲ ਜਾਂਦੀ ਹੈ। ਸੁਣਨ ਵਿੱਚ ਆਉਂਦਾ ਵੀ ਪਹਿਲਾਂ ਵੀ ਇਹ ਅੱਗ ਜਿਹੜੀ ਹੈ ਲੱਗਦੀ ਆ। ਤੇ ਸਾਡੇ ਵਿੱਚ ਕਿਸਾਨ ਹੈ ਜਿਹੜੇ ਮੌਜੂਦ ਆ। ਬਾਈ ਜੀ, ਆਪਣੀ ਕਿੰਨੀ ਹੈ ਜਿਹੜੀ ਇਹ ਕਣਕ ਜਲਦੀ ਆ?
ਕਣਕ ਤਾਂ ਜੀ ਹਰੇਕ ਸਾਲ ਅੱਗ ਲੱਗਦੀ, ਬਿਜਲੀ ਦੇ ਉੱਥੇ ਸਰਕਟ ਪੈਦਾ ਹੋ ਜਾਂਦਾ ਜੀ, ਉਹਦੇ ਕਰਕੇ ਮਤਲਬ ਅਚਨਚੇਤ ਤੇ ਲੱਗ ਜਾਂਦੀ, ਪਤਾ ਲੱਗਦਾ ਨਹੀਂ। ਹੁਣ ਵੀਹ ਪੱਚੀ ਕਿੱਲੇ ਬਰਬਾਦ ਹੋਏ ਗਏ, ਪੱਚੀ ਕਿੱਲੇ ਪਤਾ ਨਹੀਂ ਪੱਚੀ ਸੌ, ਹਾਂਜੀ ਹਾਂ ਇਸ।
ਅੱਛਾ, ਤੇ ਜਿਹੜੀ ਤੁਸੀਂ ਕਹਿੰਦੇ ਵੀ ਹਰ ਸਾਲ ਕਣਕ ਨੂੰ ਅੱਗ ਲੱਗਦੀ ਹੈ, ਜਿਵੇਂ ਕਿ ਤੁਹਾਡੀ ਉਹ ਲਾਈਨ ਵਿੱਚੋਂ ਲੰਘਦੀ ਆ, ਤਾਂ ਤੁਸੀਂ ਬਿਜਲੀ ਵਾਲੇ ਨੂੰ ਕਦੀ ਕਿਹਾ ਵੀ ਇਹ ਲਾਈਨ ਦਾ ਜਿਹੜਾ ਕੋਈ ਨਾ ਕੋਈ ਜਲਾ ਸੋਲੂਸ਼ਨ ਕੀਤਾ ਜਾਵੇ?
ਫਰਜ਼ ਤਾਂ ਉਹਨਾਂ ਦਾ ਵੀ ਬਣਦਾ ਵੀ ਫਸਲਾਂ ਪੱਕੀਆਂ ਡਿਊਟੀ ਕਰਦੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਲਾਈਨ ਕੱਟਣੀ ਚਾਹੀਦੀ।
ਪਰਸੋਂ ਵੀ ਗੇੜਾ ਮਾਰ ਕੇ ਆਏ ਵੇ ਤੇ ਜੀ ਉਰੇ, ਪਰਸੋਂ ਵੀ ਗਏ ਆ। ਤੇ ਹੁਣ ਇਹ ਲਾਈਨਾਂ ਦੀਆਂ ਤਾਰਾਂ ਹੀ ਬਹੁਤ ਢਿੱਲੀਆਂ ਜੀ।
ਅੱਛਾ।
ਹਾਂ, ਤਾਰ ਦਾ ਤਾਰ ਜੋੜਨੇ ਕਿਆ ਚਾਰ ਉਂਗਲ ਦਾ ਫਰਕ ਆ ਜੀ ਵਿੱਚ।
ਤੁਸੀਂ ਮੰਨਦੇ ਹੋ ਵੀ ਜਿਹੜਾ ਬਿਜਲੀ ਦਾ ਜਿਹੜਾ ਪਹਿਲਾਂ ਵੀ ਜਿਹੜਾ ਕਾਰਨ ਆ ਉਹ ਬਿਜਲੀ ਦੇ ਅੱਗ ਲੱਗਣ ਨਾਲ ਹੋਈ ਆ ਤੇ ਹੁਣ ਵੀ ਜਿਹੜਾ?
ਇਹ ਹਾਂ, ਇਹਨਾਂ ਤਾਰਾਂ ਦੇ ਕਾਰਨ ਇਹ ਅੱਗ ਲੱਗੀ ਆ ਜੀ।
ਤੇ ਹੁਣ ਤੁਸੀਂ ਬਿਜਲੀ ਮੁਲਾਜ਼ਮ ਨਾਲ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਬਿਜਲੀ ਮੁਲਾਜ਼ਮ ਵੀ ਫੇਰਦੇ ਆ ਜੀ ਉਰਾ, ਮੱਦੋ ਮਾਜਰੇ ਵਾਲਾ ਫਿਰਦਾ ਜੀ ਅੰਦਰ ਆਪਣਾ।
ਜੀ ਜੀ ਜੀ।
ਸਾਰੇ ਬੈਠੇ ਆ ਜੀ ਉਰਾ ਆਏ ਵੇ, ਉਹਨਾਂ ਦੇ ਹੱਥ ਮਾ ਗਿਆ ਜੀ ਅੱਗੇ ਲੱਗ ਗਈ। ਹੁਣ ਬਿਜਲੀ ਵਾਲੇ ਗਿਆ ਉੱਥੇ ਫਾਈਵ ਗੇਟਰ ਆ ਉਹ।
ਉਹਦਾ ਜਿਹੜਾ
ਦੇਖ ਦੇਖਣ ਨੂੰ ਮਿਲ ਰਿਹਾ ਵੀ ਜਿਹੜੀ ਜਿਹੜੀ ਅੱਗ ਬੁਝਾਉਣ ਵਾਲੀ ਮਸ਼ੀਨਾਂ ਹੈ ਜਾਂ ਉਹ ਵੀ ਪਹੁੰਚੀਆਂ ਹੋਈਆਂ, ਉਹਨਾਂ ਤੁਹਾਡੇ ਵੱਲੋਂ ਰਾਬਤਾ ਕੀਤਾ ਗਿਆ ਜਾਂ ਬਿਜਲੀ ਮੁਲਾਜ਼ਮ ਵੱਲੋਂ?
ਨਹੀਂ, ਆਪਣੇ ਜ਼ਿਮੀਂਦਾਰਾਂ ਵੱਲੋਂ ਆ ਜੀ। ਆ ਪੰਚ ਆ ਜੀ ਬਹਾਦਰਪੁਰ ਦਾ ਮਨਪ੍ਰੀਤ, ਇਹਨਾਂ ਬੁਲਾਈਆਂ ਜੀ।
ਤੇ ਸਾਡੇ ਵਿੱਚ ਪੰਚ ਵੀ ਮੌਜੂਦ ਹੈ। ਕਿਵੇਂ ਦੇਖ ਰਹੇ ਹੋ ਵੀਰ ਜੀ, ਇਹ ਦੱਸਿਆ ਜਾਂਦਾ ਵੀ ਪਹਿਲਾਂ ਵੀ ਅੱਗ ਲੱਗਦੀ ਹੈ ਤੇ ਹੁਣ ਦੁਬਾਰੇ ਫੇਰ ਉਹੀ ਘਟਨਾ ਜਿਹੜੀ ਵਾਪਰੀ ਹੈ, ਕਿਤੇ ਨਾ ਕਿਤੇ ਕਿਹਨਾਂ ਦਾ ਕਸੂਰ ਤੁਸੀਂ ਮੰਨਦੇ ਹੋ?
ਭਾਜੀ, ਪਿਛਲੇ ਪਿਛਲੇ ਤੋਂ ਪਿਛਲੇ ਸਾਲ ਵੀ ਬਿਜਲੀ ਦੀ ਵਜ੍ਹਾ ਨਾਲ ਲੱਗੀ ਸੀ, ਇਸ ਸਾਲ ਵੀ ਉਹਦੀ ਵਜ੍ਹਾ ਨਾਲ ਲੱਗੀ ਅੱਗ। ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਾਲ ਕੀਤੀ ਆ, ਸਾਡੇ ਕੋਲ ਤੇਰਾਂ ਮਿੰਟ 'ਚ ਇੱਥੇ ਪਹੁੰਚ ਗਏ ਜੀ। ਉਹਨਾਂ ਵੱਲੋਂ ਬਾਕੀ ਇਲਾਕਾ ਵਾਸੀਆਂ ਦੇ ਟਰੈਕਟਰਾਂ ਨਾਲ ਇਹਦੇ ਅੱਗ ਤੇ ਕਾਬੂ ਪਾਇਆ ਜੀ।
ਤੇ ਜੇ ਆਪਾਂ ਗੱਲ ਕਰੀਏ, ਐਸਟੀਮੇਟ ਲਾਈਏ ਤਾਂ ਕਿੰਨੇ ਕੁ ਕਿੱਲੇ ਦੀ ਜਿਹੜੀ ਹੈ ਅੱਗ ਹੈ ਜਿਹੜੀ ਉਹ ਝੁਲਸ ਚੁੱਕੀ ਹੈ?
ਸੱਤ ਅੱਠ ਕਿੱਲੇ, ਸੱਤ ਅੱਠ ਕਿੱਲੇ ਤਾਂ ਕਣਕ ਦੇ ਹੋਏ ਆ ਜੀ, ਬਾਕੀ ਸੱਤ ਅੱਠ ਕਿੱਲੇ ਦੂਏ ਜਿਹੜਾ ਆਪਣਾ ਉਹਦਾ ਤੂੜੀ ਵਾਲਾ ਲਾਣ ਜਲ ਗਿਆ ਜੀ ਜ਼ਿਮੀਂਦਾਰਾਂ ਦਾ ਜੀ।
ਤੇ ਤੁਸੀਂ ਕਿਵੇਂ ਹੱਲ ਕਿਵੇਂ ਹੋਊਗਾ ਜਦੋਂ ਹਰ ਸਾਲ ਅੱਗ ਲੱਗਦੀ ਹੈ, ਪਹਿਲਾਂ ਵੀ ਅੱਗ ਲੱਗੀ ਹੈ, ਹੁਣ ਵੀ ਅੱਗ ਲੱਗੀ ਹੈ, ਜਿਹੜੀ ਇਹ ਲਾਈਨ ਦੀ ਹੈ ਇਹਨੂੰ ਕਿਵੇਂ ਜਿਹੜਾ ਤੁਸੀਂ ਕੀ ਤੁਹਾਡਾ ਜਿਹੜਾ ਮਾਈਂਡ ਹੈ, ਜਿਵੇਂ ਕਿ ਤੁਸੀਂ ਪੰਚ ਹੈ ਪਿੰਡ ਦੇ, ਤਾਂ ਕਿਵੇਂ ਤੁਸੀਂ ਸੋਚ ਰਹੇ ਹੋ ਉਹਨੂੰ ਇਸ ਜਿਹੜੇ ਅੱਗ ਹੈ ਇਹ ਸੀਜ਼ਨ ਦੇ ਵਿੱਚ ਬੰਦ ਕਰ ਦੇਣੀ ਚਾਹੀਦੀ ਹੈ ਜਾਂ ਲਾਈਟ ਹੈ ਜਾਂ ਉਹਨੂੰ ਕਿਵੇਂ ਜਿਹੜਾ ਹੋਣਾ ਚਾਹੀਦਾ?
ਇਹ ਲਾਈਨ ਗਿਆਰਾਂ ਕੇ ਵੀ ਹੈ ਜੀ, ਗਿਆਰਾਂ ਕੇ ਵੀ ਬੰਦ ਨਹੀਂ ਕੀਤੀ ਜਾ ਸਕਦੀ, ਨਹੀਂ ਫਿਰ ਇਹਨੂੰ ਪਰ ਪ੍ਰੋਪਰ ਮੈਂ ਸਹੀ ਤਰੀਕੇ ਨਾਲ ਇਹਨੂੰ ਤਾਰਾਂ ਨੂੰ ਢੰਗ ਨਾਲ ਵੀ ਕਰਿਆ ਜਾਵੇ ਜੀ। ਹਾਂਜੀ।
ਤੇ ਕਿੰਨੇ ਕੁ ਜਿਹੜੇ ਟਰੈਕਟਰ ਤੁਸੀਂ, ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਮੇਰੇ ਵੀਰ ਨੂੰ ਤੇ ਤੁਸੀਂ ਦਿਖਾਓ ਵੀ ਜਿਹੜਾ ਪੂਰਾ ਇਹ ਇਲਾਕਾ ਹੈ, ਪੂਰਾ ਜ਼ਿਮੀਂਦਾਰ ਦਾ ਇਲਾਕਾ ਹੈ, ਕਣਕ ਪੱਕੀ ਹੋਈ ਹੈ, ਬੜੀ ਹੀ ਖੁਸ਼ੀ ਜਿਹੜੀ ਹੈ ਜ਼ਿਮੀਂਦਾਰ ਦੇ ਚਿਹਰੇ ਉੱਤੇ ਦੇਖਣ ਨੂੰ ਮਿਲਦੀ ਸੀ। ਉੱਥੇ ਹੀ ਬੜੀਆਂ ਆਸਾਂ ਹੁੰਦੀਆਂ ਸਾਡੀ ਕਣਕ ਵਿਕੇਗੀ, ਸਾਡੇ ਜਿਹੜੇ ਹੋਰ ਕਾਫੀ ਕੰਮ ਕਰਨ ਵਾਲੇ ਹੁੰਦੇ ਜਾਂ ਕਿਸੇ ਦਾ ਕੁੜੀ ਦਾ ਵਿਆਹ ਕਰਨਾ, ਕੋਈ ਵੀ ਘਰੇਲੂ ਜਾਂ ਕੰਮ ਕੰਮ ਕਰਨਾ ਕੰਮ ਕਰਨਾ ਹੁੰਦਾ ਤੇ ਤੇ ਤੁਸੀਂ ਵੀ ਦੇਖ ਰਹੇ ਹੋ। ਤੇ ਬਿਜਲੀ ਮੁਲਾਜ਼ਮ ਵੀ ਸਾਡੇ ਵਿੱਚ ਮੌਜੂਦ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਸਾਡੇ ਵਿੱਚ ਜੇਈ ਸਾਹਿਬ ਮੌਜੂਦ ਹੈ। ਜੇਈ ਸਾਹਿਬ, ਇੱਕ ਦੱਸਿਆ ਜਾਂਦਾ ਕਿਸਾਨਾਂ ਵੱਲੋਂ ਕੋਈ ਔਰ ਕੋਈ ਲਾਈਨ ਦੀ ਕੋਈ ਸ਼ਾਰਟੇਜ ਹੁੰਦੀ ਹੈ ਜਿਹਦੇ ਕਰਕੇ ਅੱਗ ਲੱਗਦੀ ਹੈ?
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੈ, ਸ਼ੋਰਟੇਜ ਕੋਈ ਨਹੀਂ, ਕਦੇ ਇੱਦਾਂ ਦੀ ਕੰਪਲੇਂਟ ਆਈ ਨਹੀਂ ਹੈ। ਅਸੀਂ ਤਾਂ ਟੀ ਓ ਦੇ ਥੱਲੇ ਤੇ ਆਪਣੀ ਕਣਕਾਂ ਵੀ ਵਢਾਈਆਂ ਪਹਿਲੇ ਵੀ ਕੋਈ ਚੰਗਿਆੜਾ ਗਿਰਦਾ ਵੀ ਇੱਥੇ ਅੱਗ ਵਗੈਰਾ ਨਾ ਲੱਗੇ, ਇੱਦਾਂ ਦੀ ਕੋਈ ਕੰਪਲੇਂਟ ਆਈ ਨਹੀਂ ਹੈਗੀ ਇਹ।
ਅੱਛਾ, ਮਤਲਬ ਕਿਸਾਨਾਂ ਵੱਲੋਂ ਕੋਈ ਵੀ ਕੰਪਲੇਂਟ ਆ ਜਿਹੜੀ ਉਹ ਕੀਤੀ ਨਹੀਂ ਗਈ ਸੀ, ਪਰ ਉਹ ਕਿਸਾਨਾਂ ਵੱਲੋਂ ਦੱਸਿਆ ਜਾਂਦਾ ਵੀ ਪਿਛਲੀ ਵਾਰ ਵੀ ਅੱਗ ਲੱਗੀ ਸੀ, ਕੋਈ ਇਹਦਾ ਜੇ ਹੱਲ ਜੇ ਆਪਾਂ ਕਰ ਦਈਏ ਤਾਂ?
ਨਹੀਂ, ਪਿਛਲੇ ਸਾਲ ਕੋਈ ਅੱਗ ਨਹੀਂ ਲੱਗੀ। ਮੇਰੀ ਡਿਊਟੀ ਇੱਥੇ ਸੀ, ਉਹ ਤੇ ਪਹਿਲੇ ਲੱਗੀ ਹੋਣੀ, ਮੈਨੂੰ ਦੋ ਸਾਲ ਹੋ ਗਏ ਇੱਥੇ, ਕੋਈ ਅੱਗ ਨਹੀਂ ਲੱਗੀ ਸੀ ਪਿਛਲੇ ਸਾਲ।
ਠੀਕ ਹੈ ਜੀ। ਤੇ ਅੱਗੇ ਵੱਲ ਅੱਗੇ ਨੂੰ ਕੋਈ ਆਪਾਂ ਜਿਹੜਾ ਸਾਵਧਾਨੀ ਵਰਤੀ ਜਾਊਗੀ ਜੀ ਤੁਹਾਡੇ ਵੱਲੋਂ?
ਦੇਖੋ, ਅਸੀਂ ਤਾਂ ਪੂਰਾ ਪ੍ਰੀਕਾਸ਼ਨ ਵਰਤਦੇ ਆ, ਅਸੀਂ ਕਣਕਾਂ ਵੀ ਵਢਾਈਆਂ ਟੀ ਆਫ ਦੇ ਥੱਲੇ, ਟਰਾਂਸਫਾਰਮਰਾਂ ਦੇ ਥੱਲੇ ਤੇ, ਪਰ ਹੁਣ ਪਤਾ ਨਹੀਂ ਲੱਗਦਾ ਵੀ ਕਿਆ ਕਾਰਨ ਬਣ ਸਕਦਾ, ਕਿੱਦਾਂ ਅੱਗ ਲੱਗੀ, ਕਿਆ ਨਹੀਂ ਹੋਇਆ। ਕੋਈ ਟ੍ਰਿਪਿੰਗ ਨਹੀਂ ਆਈ, ਕੋਈ ਕੁਛ ਨਹੀਂ।
ਮਸ਼ੀਨਾਂ ਚੱਲਦੀਆਂ, ਕੋਈ ਮਸ਼ੀਨ,
ਹਾਂ, ਕੋਈ ਟ੍ਰਿਪ ਲਾਈਨ ਦੀ ਕੋਈ ਟ੍ਰਿਪਿੰਗ ਨਹੀਂ ਆਈ, ਕੋਈ ਕੋਈ ਕੰਪਲੇਂਟ ਆਈ ਨਹੀਂ ਹੈ ਵੀ ਇੱਥੇ ਤਾਰਾਂ ਭਿੜਦੀਆਂ।
ਕੋਈ ਖਪਤਕਾਰ ਕੰਪਲੇਂਟ ਤਾਂ ਕਰਨਾ ਤਾਂ ਤਾਂ ਹੀ ਪਤਾ ਲੱਗੇ, ਕੋਈ ਇਹੀ ਕੰਪਲੇਂਟ ਨਹੀਂ ਆਈ ਹੈ।
ਤੇ ਬਿਜਲੀ ਮੁਲਾਜ਼ਮ ਦਾ ਵੀ ਕਹਿਣਾ ਹੈ ਵੀ ਉਹ ਵੀ ਕੀ ਕਰਨ, ਕਿਉਂਕਿ ਜਿਹੜੇ ਕਿਸਾਨਾਂ ਵੱਲੋਂ ਵੀ ਕੋਈ ਕੰਪਲੇਂਟ ਹੈ ਜਿਹੜੀ ਆ ਉਹ ਨਹੀਂ ਦਿੱਤੀ ਗਈ ਹੈ। ਇਸ ਇਲਾਕੇ ਦੇ ਵਿੱਚ ਵੱਡੀਆਂ ਜਿਹੜੀਆਂ ਵਾਰਦਾਤਾਂ ਹੋਣ ਲੱਗੀਆਂ ਹੋਈਆਂ, ਕਣਕ ਪੱਕੀ ਹੋਈ ਆ, ਬਿਜਲੀ ਦਾ ਸਰਕਟ ਜਾਂ ਹੋਰ ਵੀ ਕਿਸੇ ਕਾਰਨ ਅੱਗ ਲੱਗ ਜਾਂਦੀ ਹੈ ਤੇ ਉੱਥੇ ਹੀ ਅੱਗ ਬੁਝਾਉਣ ਦੀਆਂ ਜਿਹੜੀਆਂ ਗੱਡੀਆਂ ਰੋਪੜ ਤੋਂ ਬਹੁਤ ਹੀ ਜਲਦੀ ਉੱਥੇ ਪਹੁੰਚੀਆਂ। ਕਿਵੇਂ ਦੇਖ ਰਹੇ ਹੋ, ਕਿੰਨੀ ਕੁ ਜਿਹੜੀ ਅੱਗ ਲੱਗੀ ਹੋਈ ਸੀ ਜਦੋਂ ਤੁਸੀਂ ਪਹੁੰਚੇ ਆ, ਤਾਂ ਜਿਹੜਾ ਕਿੰਨੀ ਜਲਦੀ ਜਿਹੜਾ ਕਾਬੂ ਪਾਇਆ ਗਿਆ?
ਸਰ, ਅੱਗ ਤਾਂ ਸਭ ਬਹੁਤ ਜ਼ਿਆਦਾ ਲੱਗੀ ਹੋਈ ਸੀ, ਦੂਰ ਤੋਂ ਹੀ ਲਪਟਾਂ ਬਹੁਤ ਦਿਖ ਰਹੀਆਂ ਸੀ। ਜਦੋਂ ਅਸੀਂ ਆਲਮਪੁਰ ਪਹੁੰਚੇ, ਆਲਮਪੁਰ ਤੋਂ ਹੀ ਲਪਟਾਂ ਦਿਖ ਰਹੀਆਂ ਸੀ, ਬਟ ਫਿਰ ਵੀ ਅਸੀਂ ਆ ਕੇ ਬਹੁਤ ਛੇਤੀ ਕਾਬੂ ਪਾ ਲਿਆ ਕਿ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਵਿੱਚ ਅਸੀਂ ਚਾ ਦੋਨੇ ਪਾਸੇ ਦੇ ਗੱਡੀਆਂ ਨੇ ਕਾਬੂ ਪਾ ਲਿਆ ਤੇ ਅੱਗ ਬੁਝਾ ਤੇ ਅੱਗ ਬੁਝਾ ਦਿੱਤੀ ਗਈ
ਜੀ। ਤੇ ਦਰਸ਼ਕੋ, ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ ਵੀ ਜਦੋਂ ਵੀ ਕਿਤੇ ਵੀ ਕੋਈ ਅੱਗ ਦੇ ਸੰਬੰਧੀ ਕੋਈ ਤੁਹਾਨੂੰ ਲੱਗਦਾ ਹੈ ਵੀ ਕਿਤੇ ਅੱਗ ਲੱਗੀ ਹੋਈ ਆ, ਤੁਸੀਂ ਕਿਸੇ ਦੀ ਜਿਹੜੀ ਦੇਰੀ ਤੋਂ ਬਿਨਾਂ, ਵੀਰ ਜੀ ਕੋਈ ਨੰਬਰ ਆਪਣਾ ਜਿਹੜਾ ਜ਼ਰੂਰ ਦੱਸਿਓ, ਮੈਂਸ਼ਨ ਕਰੋ ਵੀ ਜਿਹੜਾ ਜਲਦ ਤੋਂ ਜਲਦ ਜਿਹੜਾ ਤੁਹਾਡੇ ਵੱਲੋਂ ਉੱਥੇ ਪਹੁੰਚਿਆ ਜਾ ਸਕੇ।
ਵੀਰ ਜੀ, ਸਾਡਾ ਫਾਇਰ ਬ੍ਰਿਗੇਡ ਦਾ ਨੰਬਰ ਇੱਕ ਸੌ ਇੱਕ ਨੰਬਰ ਹੈ, ਇੱਕ ਜ਼ੀਰੋ ਇੱਕ ਤੇ ਤੁਸੀਂ ਕਦੇ ਵੀ ਕਾਲ ਕਰੋਗੇ, ਸਾਡਾ ਰੋਪੜ ਹੈੱਡ ਆਫਿਸ ਹੈ, ਸਾਡੇ ਸਾਨੂੰ ਹੀ ਮਿਲੇਗਾ। ਅਗਰ ਰੋਪੜ ਜ਼ਿਲ੍ਹੇ ਦੇ ਤੁਸੀਂ ਕਿਸੇ ਪਾਸੇ ਤੇ ਵੀ ਫੋਨ ਮਿਲਾਉਂਦੇ ਇੱਕ ਸੌ ਇੱਕ, ਚਾਹੇ ਜ਼ੀਰੋ ਅਠਾਰਾਂ ਇਕਿਆਸੀ ਇੱਕ ਸੌ ਇੱਕ ਮਿਲਾ ਲਓ, ਚਾਹੇ ਇਕੱਲਾ ਇੱਕ ਸੌ ਇੱਕ ਮਿਲਾ ਲਓ, ਤਾਂ ਸਾਡੇ ਕੋਲ ਹੀ ਮਿਲੇਗਾ। ਤੇ ਜਿੱਤੇ ਜਿੱਦਾਂ ਚਮਕੌਰ ਸਾਹਿਬ ਕੱਲ੍ਹ ਲੱਗੀ ਹੋਈ ਸੀ ਅੱਗ, ਜਾਂ ਮੋਰਿੰਡੇ ਲੱਗੀ ਹੁੰਦੀ ਹੈ, ਜਾਂ ਅਨੰਦਪੁਰ ਸਾਹਿਬ, ਸਾਡਾ ਕੰਮ ਹੁੰਦਾ ਅਸੀਂ ਆਪਣੀ ਗੱਡੀ ਤੁਰੰਤ ਕੱਢਣੀ ਤਾਂ ਹੁੰਦੀ ਉਹ ਆ, ਬਟ ਅਸੀਂ ਉੱਥੇ ਦੇ ਸਟੇਸ਼ਨ ਨੂੰ ਪਹਿਲਾਂ ਸੂਚਨਾ ਦੇ ਦਿੱਤੀ ਆ ਵੀ ਫਟਾਫਟ ਗੱਡੀ ਤੁਸੀਂ ਵੀ ਉੱਥੇ ਪਹੁੰਚਾਓ, ਤਾਂ ਕਿ ਜਿੰਨੀ ਛੇਤੀ ਕਾਬੂ ਪਾ ਸਕੇ ਇਸ ਅੱਗ ਤੇ, ਉਨੀ ਛੇਤੀ ਕਾਬੂ ਪੈ ਸਕੇ ਜੀ।
ਜੀ, ਤੇ ਪ੍ਰੀਕਾਸ਼ਨ ਕੀ ਤੁਸੀਂ ਕਹਿੰਦੇ, ਤੁਹਾਡੇ ਹਿਸਾਬ ਦੇ ਨਾਲ ਪ੍ਰੀਕਾਸ਼ਨ ਕੀ ਹੋਣਾ ਚਾਹੀਦਾ? ਕਣਕ ਬਿਲਕੁਲ ਪੱਕੀ ਹੋਈ ਆ ਤੇ ਜਗ੍ਹਾ ਜਗ੍ਹਾ ਅੱਗ ਲੱਗੀ ਜਾਂਦੀ ਹੈ, ਕੀ ਤੁਸੀਂ ਸਰਕਾਰ ਨੂੰ ਜਾਂ ਜਿਹੜੇ ਕਿਸਾਨ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਕੋਈ ਸੰਭਾਲ ਸੰਭਾਲ ਜਿਹੜੀ ਕੀਤੀ ਜਾਵੇ?
ਦੇਖੋ ਜੀ, ਸੰਭਾਲ ਤਾਂ ਹੁਣ ਕਿਸਾਨਾਂ ਦੇ ਹੱਥ ਵਿੱਚ ਹੀ ਹੈ। ਜਿਸ ਤਰ੍ਹਾਂ ਕਿ ਹੁਣ ਟਰਾਂਸਫਾਰਮ ਦੇ ਨੇੜੇ ਜਿਹੜੀ ਕਣਕ ਹੈ, ਹੁਣ ਉਹਦੀ ਜਗ੍ਹਾ ਉਨੀ ਕੁ ਕੱਟ ਕੇ ਕੁਛ ਪਾਣੀ ਛੱਡ ਦਿੱਤਾ ਜਾਵੇ। ਜਦ ਪਤਾ ਕਣਕ ਜਿੱਥੇ ਤਾਰਾਂ ਨਿਕਲਦੀਆਂ, ਉਹ ਤਾਰਾਂ ਦੀ ਜਦੋਂ ਪਤਾ ਵੀ ਸਾਡੀ ਕਣਕ ਪੱਕੀ ਹੋਈ ਆ, ਐਪਲੀਕੇਸ਼ਨ ਦੇ ਕੇ ਬਿਜਲੀ ਵਾਲੇ ਨੂੰ ਉਹ ਬੰਦ ਵੀ ਕਰਾ ਸਕਦੇ ਆਪਾਂ। ਜੋ ਆਪਾਂ ਨੂੰ ਅਗਰ ਲਾਈਟ ਚਾਹੀਦੀ ਆ ਤਾਂ ਰਾਤ ਨੂੰ ਬਾਰਾਂ ਇੱਕ ਵਜੇ ਤੋਂ ਬਾਅਦ ਪੰਜ ਛੇ ਵਜੇ ਤੱਕ ਤੁਸੀਂ ਠੰਡਾ ਮੌਸਮ ਹੁੰਦਾ ਉਸ ਟਾਈਮ ਲੈ ਸਕਦੇ ਆ, ਪਰ ਦੁਪਹਿਰ ਨੂੰ ਸਵੇਰ ਨੂੰ ਸੱਤ ਜਾਂ ਅੱਠ ਵਜੇ ਤੋਂ ਬਾਅਦ ਤਾਂ ਟੋਟਲ ਹੀ ਬੰਦ ਰੱਖਣੀ ਚਾਹੀਦੀ ਹੈ ਲਾਈਟ। ਇੱਕ ਐਪਲੀਕੇਸ਼ਨ ਤੁਹਾਡੀ ਗੱਲ ਤੇ ਬਿਜਲੀ ਵਾਲੇ ਬੰਦ ਕਰ ਦਿੰਦੇ ਆ ਜੀ, ਉਹਦੇ ਕਰਕੇ ਜਿਹੜੀ ਇਹ ਘਟਨਾਵਾਂ ਇਹਦੇ ਕੁਝ ਕੰਟਰੋਲ ਹੋ ਸਕਦਾ ਇਸ ਚੀਜ਼ ਤੇ।
ਧੰਨਵਾਦ ਜੀ। ਤੇ ਮੈਂ ਕਿਸਾਨਾਂ ਨੂੰ ਵੀ ਕਹਾਂਗਾ, ਜਿਵੇਂ ਕਿ ਮੇਰੇ ਵੀਰ ਨੇ ਦੱਸਿਆ ਵੀ ਜੇ ਤੁਹਾਡੇ ਕੋਲ ਟਰਾਂਸਫਾਰਮ ਹੈ ਉਹਨਾਂ ਦੀ ਜਗ੍ਹਾ ਜਿਹੜੀ ਛੱਡ ਦਿੱਤੀ ਜਾਵੇ। ਬਿਜਲੀ ਮੁਲਾਜ਼ਮਾਂ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੂੰ ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਸਾਨੂੰ ਕੋਈ ਵੀ ਇਨਫੋਰਮੇਸ਼ਨ ਹੈ ਜਿਹੜੀ ਦਿੱਤੀ ਨਹੀਂ ਗਈ। ਜਦੋਂ ਪਹਿਲਾਂ ਦੀ ਜਿਹੜੀ ਗੱਲ ਕਰੀਏ, ਜੇ ਪਹਿਲਾਂ ਵੀ ਅੱਗ ਲੱਗੀ ਹੈ, ਤੇ ਕਿਸਾਨਾਂ ਨੂੰ ਵੀ ਅਸੀਂ ਇਹ ਕਹਾਂਗੇ ਵੀ ਸਾਨੂੰ ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਜਿਵੇਂ ਕਿ ਪਹਿਲਾਂ ਵਰਤੀ ਹੋਈ ਹੈ, ਜਿੱਦਾਂ ਉਰਾ ਵਰਤੀ ਹੋਈ ਸੀ, ਤੇ ਤੁਸੀਂ ਐਪਲੀਕੇਸ਼ਨ ਬਿਜਲੀ ਮਹਿਕਮੇ ਨੂੰ ਜ਼ਰੂਰ ਦਿਓ ਤਾਂ ਕਿ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਸਿਰਫ ਸਵੇਰ ਤੋਂ ਲੈ ਕੇ ਜਿਹੜੀ ਸ਼ਾਮ ਤੱਕ ਉਹ ਲਾਈਟ ਕੱਟੀ ਜਾਵੇ, ਤਾਂ ਕਿ ਜਿਹੜੀ ਤੁਹਾਡੀ ਫਸਲ ਹੈ, ਬਹੁਤ ਉਮੀਦਾਂ ਹੁੰਦੀਆਂ ਫਸਲ ਦੇ ਉੱਤੇ, ਕਿਉਂਕਿ ਕਿਸੇ ਨਾਲ ਵਿਆਹ ਕਰਨਾ, ਕੋਈ ਵੀ ਕਾਰਜ ਕਰਨਾ ਜਾਂ ਕਿਸੇ ਦੀ ਪੈਸੇ ਦੀ ਲੋੜ ਹੁੰਦੀ ਹੈ, ਉਹ ਕਿਸਾਨਾਂ ਨੂੰ ਇਸ ਕਣਕ ਦੇ ਉੱਤੇ ਹੀ ਹੁੰਦੀ ਹੈ। ਜਦੋਂ ਸਾਡੀ ਕਣਕ ਨੂੰ ਨੁਕਸਾਨ ਹੁੰਦਾ ਹੈ ਤਾਂ ਜਿਹੜੀਆਂ ਉਹ ਆਸਾਂ ਦੇ ਉੱਤੇ ਪਾਣੀ ਫਿਰ ਜਾਂਦਾ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।